ਹਾਂਜੀ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਤੁਹਾਨੂੰ ਦਿਖਾਈਏ ਇੱਕੋ ਜਿਹੇ ਘਰ ਗੋਰਿਆਂ ਦੇ। ਲਗਭਗ ਸ਼ਹਿਰਾਂ ਦੇ ਵਿੱਚ ਜਿਹੜੀਆਂ ਕਲੋਨੀਆਂ ਬਣਾਈਆਂ ਵੀਆਂ ਨੇ, ਉੱਥੇ ਲਗਭਗ ਇੱਕੋ ਜਿਹੇ ਘਰ ਹੁੰਦੇ ਆ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਕਿਸੇ ਮਿੱਤਰ ਨੇ ਗੱਲ ਸੁਣਾਈ ਸੀ ਵੀ ਕਹਿੰਦਾ ਬਾਹਰਲੇ ਦੇਸ਼ਾਂ 'ਚ ਇੱਕੋ ਜਿਹੇ ਘਰ ਹੁੰਦੇ ਆ, ਤੇ ਅਸੀਂ ਤਿੰਨ ਚਾਰ ਜਾਣੇ ਗੱਲ ਸੁਣਨ ਵਾਲੇ ਉਹਨੂੰ ਕਹਿੰਦੇ ਐਵੇਂ ਭਕਾਈ ਮਾਰੀ ਜਾਂਦਾ, ਐਂ ਇੱਕੋ ਜਿਹੇ ਘਰ ਕਿਵੇਂ ਹੋਣਗੇ? ਪਰ ਉਹ ਗੱਲ ਸੱਚ ਆ। ਦਿਖਾਵਾਂਗੇ ਤੁਹਾਨੂੰ, ਬਸ ਅੱਗੇ ਆਉਣ ਵਾਲੇ ਨੇ, ਇਸ ਵੀਡੀਓ ਦੇ ਵਿੱਚ ਬਣੇ ਰਹੋ। ਤੇ ਆ ਮੱਕੀ ਵਾਲਾ ਖੇਤ ਆ, ਇਹ ਵਾਹਿਆ ਨਹੀਂ ਹੋਇਆ, ਬਿਨਾਂ ਵਾਹੇ ਛੱਡਤਾ। ਇਹਦਾ ਵੀ ਇੱਕ ਬਹੁਤ ਵੱਡਾ ਰੀਜਨ ਆ, ਤੁਹਾਨੂੰ ਇੱਕ ਦਿਨ ਸਪੈਸ਼ਲ ਵੀਡੀਓ ਬਣਾ ਕੇ ਦੱਸਾਂਗੇ ਇਹ ਕਿਉਂ ਛੱਡੇ ਹੋਏ ਨੇ ਇਸ ਤਰ੍ਹਾਂ ਖੇਤ, ਕੀ ਇਹਦਾ ਰੀਜਨ ਆ। ਤੇ ਇਹ ਵੀ ਮੰਨ ਲਓ ਇੱਕ ਨਾ ਵਹਿਮ ਜਿਹੜਾ ਪੰਜਾਬੀਆਂ ਦੇ ਮਨ 'ਚ ਜਾਂ ਇੰਡੀਆ 'ਚ ਗੱਲਾਂ ਜਿਹੜੀਆਂ ਫੈਲਾਈਆਂ ਜਾਂਦੀਆਂ ਨੇ ਵੀ ਉੱਥੇ ਐਂ ਨਹੀਂ ਹੁੰਦਾ, ਉੱਥੇ ਐਂ ਨਹੀਂ ਹੁੰਦਾ, ਉਹ ਵਹਿਮ ਦੂਰ ਕਰਨ ਕਰਾਂਗੇ ਤੁਹਾਡਾ ਮਤਲਬ ਇਹ ਗੱਲ ਜਿਹੜੀ ਇਹ ਮੱਕੀ ਵਾਲਾ ਖੇਤ ਕਿਉਂ ਨਹੀਂ ਵਾਹਿਆ ਹੋਇਆ। ਸੋ ਇਹ ਵੀ ਤੁਹਾਨੂੰ ਸਪਸ਼ਟ ਕਰਾਂਗੇ ਗੱਲ, ਬਣਾਵਾਂਗੇ ਇੱਕ ਵਧੀਆ ਵੀਡੀਓ ਇਹਦੇ ਤੇ ਵੀ। ਤੇ ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਕੋ ਜਿਹੇ ਘਰ। ਆਹ ਚਰਚ ਆ ਗਿਆ ਗੋਰਿਆਂ ਦਾ। ਚਰਚ ਬਹੁਤ ਬਣੇ ਹੋਏ ਨੇ, ਇੱਕ ਸ਼ਹਿਰ 'ਚ ਕਈ ਕਈ ਚਰਚ, ਅੱਡੋ ਅੱਡ ਧਰਮਾਂ ਦੇ। ਇਹਨਾਂ ਦੇ ਧਰਮਾਂ ਦੇ ਵਿਸ਼ੇ ਤੇ ਵੀ ਬਣਾਵਾਂਗੇ ਆਪਾਂ ਵੀਡੀਓ ਛੇਤੀ, ਦੱਸਾਂਗੇ ਤੁਹਾਨੂੰ ਇਹਨਾਂ ਦੇ ਕਿੰਨੇ ਧਰਮ ਨੇ, ਕੀ ਹਿਸਾਬ ਕਿਤਾਬ ਆ। ਇਹੋ ਜਿਹੀਆਂ ਇੱਥੋਂ ਦੀਆਂ ਜਿਹੜੀਆਂ ਆਮ ਗਰਾਊਂਡ ਲੈਵਲ ਦੀਆਂ ਗੱਲਾਂ ਨੇ, ਉਹ ਸਾਰੀਆਂ ਤੁਹਾਡੇ ਨਾਲ ਕਰਾਂਗੇ ਸਾਂਝੀਆਂ ਹੌਲੀ ਹੌਲੀ। ਗੱਲ ਉਹੀ ਦੱਸਣੀ ਆ ਜਿਹੜੀ ਐਂ ਸੱਚ ਆ, ਕੋਈ ਝੂਠ ਤੂਫਾਨ ਨਹੀਂ, ਕੋਈ ਐ ਨਹੀਂ ਹੈਗਾ ਬਲੌਗਰਾਂ ਵਾਂਗੂ ਫਾਲਤੂ ਭਕਾਈ ਮਾਰਨ ਵਾਲੀ ਗੱਲ। ਜੋ ਇੱਥੋਂ ਦਾ ਆਮ ਹਿਸਾਬ ਕਿਤਾਬ ਆ ਉਹੀ ਦੱਸਣਾ, ਯਾਨੀ ਕਿ ਜਿਹੜੀ ਗਰਾਊਂਡ ਲੈਵਲ ਦੀ ਸੱਚਾਈ ਆ। ਆਹ ਦੇਖਿਓ ਹੁਣ ਤੁਸੀਂ ਘਰ ਜਮਾਂ ਇੱਕੋ ਜਿਹੇ, ਦੇਖੋ ਹੈਗੇ ਆ ਨਾ ਜਮਾਂ ਇੱਕੋ ਜਿਹੇ। ਸਿਰਫ ਨੰਬਰ ਤੋਂ ਬੰਦੇ ਨੂੰ ਪਤਾ ਲੱਗ ਸਕਦਾ ਵੀ ਘਰ ਦਾ ਨੰਬਰ ਕੀ ਆ, ਵੈਸੇ ਜਮਾਂ ਐਨ ਇੱਕੋ ਜਿਹੇ ਘਰ ਨੇ। ਦੇਖੋ ਤੁਸੀਂ, ਹੈ ਨਾ ਕਮਾਲ ਦੀ ਗੱਲ। ਇਹ ਜਾਣੀ ਬਿਲਡਰ ਵੱਲੋਂ ਤਿਆਰ ਕਰਕੇ ਘਰ ਵੇਚੇ ਜਾਂਦੇ ਨੇ ਤੇ ਜਮਾਂ ਇੱਕੋ ਜਿਹੇ ਤਿਆਰ ਕੀਤੇ ਹੋਏ ਨੇ, ਐ ਭੋਰਾ ਫਰਕ ਨਹੀਂ ਹੈਗਾ।
ਸੋ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹੁੰਦੇ ਆ, ਦਿਖਾਉਂਦੇ ਰਹਿੰਦੇ ਆ। ਹੁਣ ਮੂਹਰੇ ਮੌਸਮ ਬਦਲੂਗਾ, ਦੁਬਾਰੇ ਹਰੇਵਾਈ ਹੋਊਗੀ, ਐਨ ਚਾਰੇ ਪਾਸੇ ਫਸਲਾਂ ਬੀਜੀਆਂ ਜਾਣਗੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫਾਲੋ ਕਰਿਓ, YouTube ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।